ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਆਓ ਅੱਜ ਗੁਰਬਾਣੀ ਦਾ ਇੱਕ ਸ਼ਬਦ ਹੈ ਜੋ ਦੋ ਅੱਖਰਾਂ ਦੇ ਜੋੜ ਤੋਂ ਬਣਿਆ ਹੈ। ਗੁਰਬਾਣੀ ਦੇ ਵਿੱਚ ਅਲੱਗ-ਅਲੱਗ ਤਰੀਕਿਆਂ ਵਿੱਚ ਲਿਖਿਆ ਹੋਇਆ ਮਿਲਦਾ ਹੈ। ਬਿੰਦੀਆਂ ਲੱਗੀਆਂ ਹੁੰਦੀਆਂ ਨੇ ਕਿਤੇ ਕਿਤੇ ਨਹੀਂ ਲੱਗੀਆਂ ਹੁੰਦੀਆਂ। ਆਓ ਇਸ ਚੀਜ਼ ਨੂੰ ਸਮਝੀਏ ਤੇ ਵਿਚਾਰੀਏ। ਸ਼ਬਦ ਹੈ ਊੜੇ ਦੁਲੈਂਕੜ ਹਾਹੇ ਨੂੰ ਕੰਨਾ ਊਹਾ। ਇਸੇ ਤਰੀਕੇ ਦੇ ਨਾਲ ਊੜੇ ਨੂੰ ਦੁਲੈਂਕੜ ਅੱਪਰ ਬਿੰਦੀ ਹਾਹੇ ਕੰਨਾ ਊਹਾ ਤੇ ਊੜੇ ਦੁਲੈਂਕੜ ਹਾਹੇ ਨੂੰ ਕੰਨਾ ਅੱਪਰ ਬਿੰਦੀ ਊਹਾਂ। ਤਿੰਨ ਤਰ੍ਹਾਂ ਇਹ ਸ਼ਬਦ ਗੁਰਬਾਣੀ ਵਿੱਚ ਲਿਖਿਆ ਹੋਇਆ ਮਿਲਦਾ ਹੈ। ਸਭ ਤੋਂ ਪਹਿਲਾਂ ਊੜੇ ਦੁਲੈਂਕੜ ਹਾਹੇ ਨੂੰ ਕੰਨਾ ਊਹਾ। ਗੁਰਬਾਣੀ ਦੇ ਵਿੱਚ ਇੱਕ ਵਚਨ ਮਿਲਦਾ ਹੈ ਪੰਜਵੇਂ ਸਤਿਗੁਰ ਦਾ 216 ਅੰਗ ਦੇ ਉੱਤੇ ਗੌੜੀ ਰਾਗ ਦੇ ਵਿੱਚ। ਤੀਰਥ ਨਾਏ ਅਰ ਧਰਨੀ ਭ੍ਰਮਤਾ ਆਗੈ ਠਾਉਰ ਨਾ ਪਾਵੈ, ਊਹਾਂ ਕਾਮ ਨ ਆਵੈ ਇਹ ਵਿਧ ਉਹ ਲੋਗਨ ਹੀ ਪਤੀਆਵੈ। ਜੇ ਕੋਈ ਮਨੁੱਖ ਤੀਰਥਾਂ 'ਤੇ ਰਟਨ ਕਰਦਾ ਹੋਵੇ, ਘੁੰਮਦਾ ਹੋਵੇ, ਤੀਰਥਾਂ 'ਤੇ ਇਸ਼ਨਾਨ ਕਰਦਾ ਹੋਵੇ ਔਰ ਸਾਰੀ ਧਰਤੀ ਦਾ ਰਟਨ ਕੀਤਾ ਹੋਵੇ ਉਹਨੇ, ਸੰਨਿਆਸੀ ਬਣ ਗਿਆ ਹੋਵੇ, ਤਿਆਗੀ ਬਣ ਗਿਆ ਹੋਵੇ, ਇਹ ਜਿਹੜੀ ਚੀਜ਼ ਹੈ ਪਰਮਾਤਮਾ ਦੀ ਦਰਗਾਹ ਦੇ ਵਿੱਚ ਜਗ੍ਹਾ ਨਹੀਂ ਦਵਾ ਸਕਦੀ, ਉੱਥੇ ਥਾਂ ਨਹੀਂ ਲੱਭਣੀ ਹੈ। ਕਿਉਂਕਿ ਊਹਾ ਲਿਖਿਆ ਹੋਇਆ ਊੜੇ ਦੁਲੈਂਕੜ ਹਾਹੇ ਕੰਨਾ ਊਹਾ, ਵੈਸੇ ਇਸ ਦਾ ਪਾਠ ਹੋਵੇਗਾ ਊਹਾਂ, ਲਿਖਿਆ ਹੋਇਆ ਹੈ ਊਹਾ। ਊਹਾਂ ਕਾਮ ਨ ਆਵੈ ਇਹ ਵਿਧ ਉਹ ਲੋਗਨ ਹੀ ਪਤੀਆਵੈ। ਜਿਹੜਾ ਇਹੋ ਜਿਹਾ ਤਰੀਕਾ ਹੈ ਨਾ ਇਸ ਤਰ੍ਹਾਂ ਦਾ ਵਰਤਿਆ ਹੋਇਆ, ਉਹ ਅੱਗੇ ਕੰਮ ਨਹੀਂ ਆਉਂਦਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਉਹ ਕੰਮ ਨਹੀਂ ਆਉਂਦਾ ਹੈ। ਲੋਕਾਂ ਨੂੰ ਜ਼ਰੂਰ ਆਪਣੇ ਵੱਸ ਵਿੱਚ ਕਰ ਲੂੰਗਾ, ਖੁਸ਼ ਕਰ ਲਊਂਗਾ, ਪਰਮਾਤਮਾ ਖੁਸ਼ ਨਹੀਂ ਹੋਣ ਲੱਗਿਆ। ਇਸੇ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਜਿਹੜਾ ਸ਼ਬਦ ਊੜੇ ਨੂੰ ਦੁਲੈਂਕੜ ਉੱਪਰ ਬਿੰਦੀ ਹਾਹੇ ਕੰਨਾ ਊਹਾ, ਆਗੈ ਚੱਲਣ ਔਰ ਹੈ ਭਾਈ ਊਹਾ ਕਾਮ ਨ ਆਵੈ, ਊਹਾ ਕਾਮ ਨ ਆਇਆ, ਆਗੈ ਚੱਲਣ ਔਰ ਹੈ ਭਾਈ, ਊਹਾ ਕਾਮ ਨ ਆਇਆ। ਆਗੇ ਚੱਲਣ ਦਾ ਮਤਲਬ ਹੈ ਪਰਮਾਤਮਾ ਦੀ ਹਜ਼ੂਰੀ ਵਿੱਚ ਅੱਗੇ ਦਰਗਾਹ ਦੇ ਵਿੱਚ ਜਿਹੜੀ ਨਾਲ ਚੱਲਣ ਵਾਲੀ ਵਸਤੂ ਉਹ ਹੋਰ ਹੈ, ਅਤੇ ਉੱਥੇ ਆਹ ਜਿਹੜੀ ਦੁਨਿਆਵੀ ਚੀਜ਼ਾਂ ਕੰਮ ਨਹੀਂ ਆਉਂਦੀਆਂ ਹੈ। ਪਰਮਾਤਮਾ ਪਰਮੇਸ਼ਰ ਦੀ ਹਜ਼ੂਰੀ ਦਰਗਾਹ ਦੇ ਵਿੱਚ ਦੁਨਿਆਵੀ ਚੀਜ਼ਾਂ ਜਾਂ ਦੁਨਿਆਵੀ ਪਦਾਰਥ ਹੀ ਕੰਮ ਨਹੀਂ ਆਉਂਦੇ। ਅੱਗੇ ਤਾਂ ਸਿਰਫ ਜਿਹੜਾ ਅੱਗੇ ਦਾ ਰਸਤਾ ਹੈ, ਅੱਗੇ ਦੀ ਵਸਤੂ ਹੈ, ਉਹ ਨਾਮ ਹੈ, ਪਰਮਾਤਮਾ ਦਾ ਨਾਮ। ਇਹ ਦੁਨਿਆਵੀ ਪਦਾਰਥ ਜਾਂ ਦੁਨਿਆਵੀ ਕੀਤੇ ਹੋਏ ਕੰਮ ਇੱਥੇ ਤਾਂ ਕੰਮ ਆ ਸਕਦੇ ਨੇ, ਅੱਗੇ ਕੰਮ ਨਹੀਂ ਆਉਂਦੇ। ਇਸੇ ਤਰੀਕੇ ਦੇ ਨਾਲ ਇੱਕ ਹੋਰ ਸ਼ਬਦ ਹੈ, ਊੜੇ ਨੂੰ ਦੁਲੈਂਕੜ, ਹਾਹੇ ਨੂੰ ਕੰਨਾ, ਅੱਪਰ ਬਿੰਦੀ, ਊਹਾਂ। ਰਾਮਾਨੰਦ ਜੀ ਦਾ ਇੱਕ ਪਾਵਨ ਬਚਨ ਹੈ, ਊਹਾਂ ਤੋਂ ਜਾਈਐ ਜੋ ਈਹਾਂ ਨਾ ਹੋਏ। ਇੱਥੇ ਊਹਾਂ ਤੋਂ ਭਾਵ ਹੈ ਮੰਦਰ, ਕੋਈ ਧਾਰਮਿਕ ਸਥਾਨ। ਰੱਬ ਨੂੰ ਲੱਭਣ ਵਾਸਤੇ ਉੱਥੇ ਤਾਂ ਜਾਈਏ ਕਹਿੰਦੇ ਜਿੱਥੇ ਇੱਥੇ ਮਨ ਦੇ ਵਿੱਚ ਜਾਂ ਸਰੀਰ ਦੇ ਵਿੱਚ ਰੱਬ ਨਾ ਹੋਵੇ। ਭਾਵ ਪਰਮਾਤਮਾ ਅੰਦਰ ਹੀ ਹੈ, ਬਾਹਰ ਨਹੀਂ ਹੈ ਕਿਤੇ ਵੀ। ਅਤੇ ਇਹ ਜਿਵੇਂ ਅਲੱਗ-ਅਲੱਗ ਰੂਪ ਦੇ ਵਿੱਚ ਪਾਠ ਲਿਖੇ ਹੋਏ ਨੇ, ਸਾਰਿਆਂ ਦਾ ਅਰਥ ਵੀ ਅਤੇ ਸਾਰਿਆਂ ਦਾ ਪਾਠ ਵੀ ਊਹਾਂ, ਊੜੇ ਦੁਲੈਂਕੜ, ਅੱਪਰ ਬਿੰਦੀ, ਹਾਹੇ ਨੂੰ ਕੰਨਾ, ਅੱਪਰ ਬਿੰਦੀ, ਊਹਾਂ ਕਰਕੇ ਹੀ ਹੋਵੇਗਾ। ਸੋ ਆਪ ਸੰਗਤਾਂ ਦੇ ਨਾਲ ਇਸ ਤਰ੍ਹਾਂ ਸ਼ਬਦਾਂ ਦੀ ਸਾਂਝ ਪਾਈ ਜਾਂਦੀ ਹੈ। ਵੱਧ ਤੋਂ ਵੱਧ ਇਸ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਵੀ ਕਰੋ ਅਤੇ ਫਿਰ ਕਮੈਂਟ ਵੀ ਕਰੋ, ਲਾਈਕ ਵੀ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਗੁਰਬਾਣੀ ਜਿਹੜੀ ਹੈ ਕਈ ਹੋਰ ਗੁਰਬਾਣੀ ਪੜ੍ਹਨ ਵਾਲਿਆਂ ਦੇ ਜਿਹੜੇ ਹੈ ਪੜ੍ਹਨ ਦੇ ਵਿੱਚ ਇਸ ਚੈਨਲ ਨੂੰ ਸੁਣ ਕੇ ਸੁਣਨ ਦੇ ਵਿੱਚ ਕੰਮ ਆ ਸਕਦੀ ਹੈ। ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।